ਦੀ ਇਸ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੁਬਾਰਾ ਮੌਕਾ ਮੈਨੂੰ ਮਿਲਿਆ। ਸਾਡੇ ਮਾਨਯੋਗ ਸੀਐਮ ਸਾਹਿਬ ਔਰ ਤੇ ਡੀਜੀ ਸਾਹਿਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ। ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਅਸੀਂ ਖਤਮ ਕਰਨਾ ਹੈ, ਡਰੱਗਸ ਖਤਮ ਕਰਨੀ ਹੈ ਔਰ ਇਸ ਡਰਾਈਵ ਦੇ ਵਿੱਚ ਇਹਨੂੰ ਥਰਸਟ ਦੇ ਕੇ ਰੱਖਣਾ ਹੈ। ਜਿਹੜੀਆਂ ਪ੍ਰਾਇਓਰਟੀਜ਼ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ prevention and detection of crime police ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ, ਉਹ ਇਹ ਹੈ, ਕ੍ਰਾਈਮ ਨੂੰ ਰੋਕਣਾ, ਜੇ ਹੋ ਗਿਆ ਤਾਂ ਉਹਨੂੰ ਡਿਟੈਕਟ ਕਰਨਾ। ਤੇ ਉਹ 'ਤੇ ਸਖਤ ਪਹਿਰਾ ਅਸੀਂ ਦੇਵਾਂਗੇ। ਅੱਜ ਆਫੀਸਰਸ ਨਾਲ ਮੈਂ ਮੀਟਿੰਗ ਰੱਖੀ ਹੈ ਹੁਣ ਢਾਈ ਵਜੇ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕਰਾਂਗੇ ਇਸ 'ਚ, ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਹਰੋਂ ਵੀ ਆਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਤੇ ਹੋਰ ਜਿਹੜੀ ਪੁਲਿਸ ਦੀ ਵਿਜ਼ੀਬਿਲਟੀ ਹੈ, ਉਹਨੂੰ ਖਾਸ ਧਿਆਨ ਦਿੱਤਾ ਜਾਏਗਾ। ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ, ਉਹ ਪਹਿਲਾਂ ਹੀ ਪ੍ਰਾਇਓਰਟੀ ਇੱਕ ਪਬਲਿਕ ਸਰਵੈਂਟ ਵਾਸਤੇ ਹੁੰਦੀ ਹੈ। ਉਹਨੂੰ ਪਹਿਲਾਂ ਹੀ ਅਹਿਮੀਅਤ ਮੈਂ ਦਿੰਦਾ ਰਿਹਾ ਤੇ ਹੁਣ ਫੇਰ ਸਾਡੇ ਅਫਸਰ ਵੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ। ਅੱਜ ਇਹਨਾਂ ਨੂੰ ਇਹੀ ਡਾਇਰੈਕਸ਼ਨਸ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੈਂਟ ਬਣ ਕੇ ਕੰਮ ਕਰਨਾ ਹੈ। ਬਦਮਾਸ਼ ਆਦਮੀ ਨੂੰ ਡਰ ਹੋਵੇ ਪੁਲਿਸ ਦਾ ਤੇ ਕਾਨੂੰਨ ਦਾ, ਸ਼ਰੀਫ ਆਦਮੀ ਆਪਣਾ ਦੋਸਤ ਸਮਝੇ। ਮਹਿਲਾਵਾਂ ਦੀ ਸਿਕਿਉਰਿਟੀ ਹੈ, ਹੋਰ ਉਹਨਾਂ ਦੀਆਂ ਗ੍ਰੀਵੈਂਸਸ ਨੇ। ਅੱਜ ਕੱਲ੍ਹ ਬਹੁਤ ਜ਼ਿਆਦਾ ਵਿਮਨ ਰਿਲੇਟਡ ਕ੍ਰਾਈਮ ਜਾਂ ਵਿਮਨ ਰਿਲੇਟਡ ਜਿਹੜੀਆਂ ਜਿਹ 'ਚ ਕੰਪਲੇਨੈਂਟ ਵਿਮਨ ਨੇ, ਕੰਪਲੇਂਟਸ ਆਉਂਦੀਆਂ, ਵੂਮਨ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ, ਉਹਨਾਂ ਨੂੰ ਵੀ ਅਸੀਂ ਪ੍ਰਾਇਓਰਟਾਈਜ਼ ਕਰਨਾ ਹੈ। ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ, ਉਹ ਆਰਡਰਲੀ ਰੂਮ ਜਾਂ ਜਿਹੜੀ ਵੀ ਸਾਡੀਆਂ ਇੱਕ ਸਿਸਟਮਸ ਨੇ, ਉਹਨਾਂ 'ਚ ਅਸੀਂ ਬਣਾਵਾਂਗੇ ਸੋ that police ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਠੀਕ ਰਵੇ। ਇਸ ਤੋਂ ਇਲਾਵਾ ਜਿਹੜੇ ਵਿਜ਼ਿਟ ਮੈਂ ਵੀ ਕਰੂੰਗਾ, ਸਾਰੇ ਸੀਨੀਅਰ ਅਫਸਰ ਵੀ, ਅਸੀਂ ਥਾਣਿਆਂ ਦਾ, ਕਿਉਂਕਿ ਸਾਡੀ ਬੇਸਿਕ ਯੂਨਿਟ ਚੌਕੀਆਂ ਜਾਂ ਥਾਣੇ ਨੇ, ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ਔਨ ਰੋਡ ਤੁਹਾਨੂੰ ਜ਼ਿਆਦਾ ਪੁਲਿਸ ਮਤਲਬ ਦਿਖੇਗੀ, ਜੋ ਸਾਡਾ ਮੇਰਾ ਇੰਡੈਵਰ ਹੈ। ਔਰ ਜਿਹੜਾ ਆਮ ਸਟਰੀਟ ਕ੍ਰਾਈਮ ਜਿਹਨੂੰ ਕਹਿੰਦੇ ਆ, ਉਹਨੂੰ ਅਸੀਂ ਪ੍ਰਾਇਓਰਟਾਈਜ਼ ਕਰਕੇ ਉਹਨੂੰ ਅਸੀਂ ਨੱਥ ਪਾਉਣੀ ਹੈ ਔਰ ਉਹਦੇ 'ਚ ਜੋ ਸਖਤ ਤੋਂ ਸਖਤ ਐਕਸ਼ਨ ਉਹ ਲਿਆ ਜਾਏਗਾ। ਔਰ ਇਹਦੇ 'ਚ ਮੈਂ ਸਾਰੀ ਪਬਲਿਕ ਨੂੰ ਵੀ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਪੁਲਿਸ ਤੁਹਾਡੀ ਹਮਦਰਦ ਦੋਸਤ ਹੈ, ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਡਰੱਗ ਬਾਰੇ, ਕ੍ਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ, ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ ਓਵਰ ਚੱਲਦਾ ਹੈ। ਪਬਲਿਕ ਹੀ ਕੰਨ ਤੇ ਅੱਖਾਂ ਨੇ ਸਾਡੀਆਂ। ਉਹਦੇ 'ਚ ਅਸੀਂ ਉਹਨੂੰ ਆਪਣੇ ਨਾਲ ਲੈ ਕੇ, ਕਮਿਊਨਿਟੀ ਨੂੰ ਨਾਲ ਲੈ ਕੇ ਕੰਮ ਕਰਨਾ। ਨੇਬਰਹੁੱਡ ਵਾਚ ਹੈ, ਕਿਤੇ ਚੌਕੀਦਾਰ ਰੱਖਣ ਦੀ ਲੋੜ ਹੈ, ਚਾਹੇ ਚੌਕੀਦਾਰਾਂ ਨਾਲ ਰਾਬਤਾ ਹੈ, ਜਿਵੇਂ ਆਪਾਂ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਕੀਤਾ ਸੀ, ਉਹ ਵੀ ਸਾਰਾ ਰਿਵਿਊ ਕੀਤਾ ਜਾਏਗਾ ਕਿ ਕਿਵੇਂ ਸਾਡੇ WhatsApp group ਬਣੇ ਹੋਣ, ਸਾਡੀ ਪੈਟਰੋਲਿੰਗ ਪਾਰਟੀ ਨੂੰ, ਪੀ ਸੀ ਆਰ ਨੂੰ ਚੌਕੀਦਾਰ ਦਾ ਨੰਬਰ ਹੋਵੇ ਜਾਂ ਹੋਰ ਹੋਵੇ, ਉਹਨੂੰ ਗਾਹੇ ਬਗਾਹੇ ਚੈੱਕ ਵੀ ਕਰਨ। ਔਰ ਇਸ ਤੋਂ ਇਲਾਵਾ ਜਿਹੜੀਆਂ ਐਸੋਸੀਏਸ਼ਨਸ ਨੇ, ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਏਗੀ ਔਰ ਜੋ ਡਰੱਗਸ ਨੇ, ਉਹਨਾਂ ਬਾਰੇ ਜਿਹੜੀ ਪਬਲਿਕ ਦੇ ਵਿੱਚ ਅਵੇਅਰਨੈਸ ਤਾਂ ਹੈ ਹੀ ਹੈ, ਇਨਫੋਰਸਮੈਂਟ ਵੀ ਅਸੀਂ ਉਹਦੇ ਤੇ ਪੂਰਾ ਔਰ ਉਹ ਸਪੈਸ਼ਲ ਆਪਰੇਸ਼ਨ ਚਲਾਏ ਜਾਣਗੇ, ਸੋ that ਅਸੀਂ ਇਹ ਜਿਹੜੇ ਦੋ ਸਾਡੀਆਂ ਪ੍ਰਾਇਓਰਟੀ ਨੇ ਮਾਨਯੋਗ ਸੀ ਐਮ ਸਾਹਿਬ ਦੀਆਂ, ਉਹਨਾਂ ਦੇ ਉੱਤੇ ਅਸੀਂ ਪੂਰਾ ਪਹਿਰਾ ਦੇਵਾਂਗੇ।
ਭੁੱਲਰ ਸਾਹਿਬ, ਕਿਸੇ ਨਾ ਕਿਸੇ ਵੇਲੇ ਦੁਬਾਰਾ ਸੀਟ ਤੇ ਆਉਣਾ, ਕਈਆਂ ਦੀ ਅਰਦਾਸ ਬੇਨਤੀ ਹੁੰਦੀ ਹੈ ਕਿ ਇਨਸਾਨ ਨੂੰ, ਉਸ ਅਫਸਰ ਨੂੰ ਦੁਬਾਰਾ ਮੌਕਾ ਮਿਲਦਾ।
ਸੀਪੀ ਸਾਹਿਬ, ਇੱਕ।
ਇਹਦੇ ਵਿੱਚ ਇੱਕ ਇਹ ਹੈਗਾ ਕਿ ਕੁੱਪਰ ਰੋਡ ਤੇ ਇੱਕ ਚਾਰ ਲੱਖ ਦੇ ਚਾਰ ਕਰੋੜ ਦੀ ਡਕੈਤੀ ਹੋਈ ਸੀ। ਉਹਨਾਂ ਦੀ ਬੜੀ ਪ੍ਰੇਅਰ ਸੀ ਕਿ ਸਾਡੇ ਦੋ ਬੰਦੇ ਟਰੇਸ ਹੋਏ ਨੇ, ਹਜੇ ਤੱਕ ਫੜੇ ਨਹੀਂ ਗਏ। ਹੋ ਸਕਦਾ ਉਹਨਾਂ ਦੀ ਅਰਦਾਸ ਕੰਮ ਕੀਤਾ ਹੋਵੇ, ਤੁਹਾਨੂੰ ਭਗਵਾਨ ਨੇ ਦੁਬਾਰਾ ਮੌਕਾ ਦਿੱਤਾ ਹੋਵੇ, ਇਹ ਜਿਹੜਾ ਸਿਹਰਾ ਤੁਹਾਡੇ ਗਲ 'ਚ ਪਵੇ ਤੇ ਉਹ ਸਾਡੇ ਕੋਈ ਉਹਨਾਂ ਦਾ ਬੜਾ ਉਹਨਾਂ ਦੀ ਹਜੇ ਤੱਕ ਉਹ ਬੰਦੇ ਨਹੀਂ ਫੜੇ ਗਏ।
ਦੇਖੋ, ਮੈਨੂੰ ਉਸ ਕੇਸ ਬਾਰੇ ਨਹੀਂ ਪਤਾ, ਪਰ ਮੈਂ ਬੇਸਿਕਲੀ ਇਹ ਦੱਸਦਾ ਕਿ ਅੱਜ ਦੀ ਮੀਟਿੰਗ 'ਚ ਬੜਾ ਮੇਨ ਏਜੰਡਾ ਰੱਖਿਆ ਕਿ ਕਿੰਨੇ ਸਾਡੇ ਹੀਨੀਅਸ।